ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਜੁੜਿਓ ਜਲਾਲਾਬਾਦ ਦੀ ਆਵਾਜ਼ ਦੇ ਨਾਲ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਹਲਕੇ ਦਾ ਪਿੰਡ ਮਹਾਲਮ ਅਤੇ ਜਲਾਲਾਬਾਦ ਸ਼ਹਿਰ ਦਾ ਜਿਹੜਾ ਖਾਸ ਏਰੀਆ ਸ਼ਹੀਦ ਉਦਮ ਸਿੰਘ ਪਾਰਕ ਹੈ ਅਤੇ ਜਲਾਲਾਬਾਦ ਦੀ ਅਨਾਜ ਮੰਡੀ ਦੀਆਂ ਜਿੱਥੇ ਅੱਜ ਫਿਰ ਜ਼ਿਲ੍ਹਾ ਫਾਜ਼ਿਲਕਾ ਦੇ ਮਾਨਯੋਗ ਐਸਐਸਪੀ ਗੁਰਮੀਤ ਸਿੰਘ ਨੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਲੈ ਕੇ ਫਿਰ ਜਿਹੜੀ ਛਾਪੇਮਾਰੀ ਕੀਤੀ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜੀਆਂ ਕਿ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਨਸ਼ੇ ਦੇ ਉਹ ਵੱਡੇ ਨੂੰ ਲੈ ਕੇ ਜਿਹੜਾ ਕਿ ਸਰਚਾ ਅਭਿਆਨ ਲਗਾਤਾਰ ਹੈ ਜਾਰੀ ਹੈ ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਚੱਲ ਰਿਹਾ ਯੁੱਧ ਨਸ਼ਿਆ ਵਿਰੁੱਧ ਮਿਸ਼ਨ ਕਾਸੋ ਦੇ ਤਹਿਤ ਸਾਡਾ ਜਿਹੜਾ ਅਭਿਆਨ ਹੈ ਉਹ ਤਦ ਤੱਕ ਜਾਰੀ ਰਹੇਗਾ ਜਦੋਂ ਤੱਕ ਨਾ ਨਸ਼ੇ ਵੇਚਣ ਵਾਲਿਆਂ ਨੂੰ ਨਕੇਲ ਨਹੀਂ ਪਾ ਦਿੱਤੀ ਜਾਂਦੀ ਸੋ ਇਸ ਮੌਕੇ ਗੁਰਮੀਤ ਸਿੰਘ ਬਰਾੜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਜਿਹੜਾ ਕਿ ਮਿਸ਼ਨ ਹੈ ਆਸ ਦੇ ਤਹਿਤ ਉਹਨਾਂ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ ਜਿਹੜੇ ਨਸ਼ੇ ਦੀ ਟੋਟ ਨਾਲ ਹੈ بیمار ਨੇ ਤੇ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾ ਕੇ ਉਹਨਾਂ ਦਾ ਪ੍ਰੋਪਰ ਇਲਾਜ ਕਰਾਉਣ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਤਜਵੀ ਦੇ ਰਹੇ ਹਾਂ ਦੇਖੋ ਸਾਰੀ ਜਲਾਲਾਬਾਦ ਦੀ ਆਵਾਜ਼ ਭਗਵਾਨ ਸੈਗਲ ਦੀ ਰਿਪੋਰਟ ਦੇ ਨਾਲ ਅਸਰ ਦੇ ਵੱਲੋਂ ਜਿਹੜਾ ਜੋ ਨਸ਼ਿਆਂ ਵਿਰੋਧ ਦੇ ਵਿੱਚ ਮਹਿੰਮ ਦੇ ਤਹਿਤੀ ਸੜੀ ਕਾਸੋ ਪੇਸ਼ੰਦਾ ਸੀਗਾ ਅਸੀਂ ਕੰਬਿੰਗ ਐਂਡ ਸਰਚ آپریشن ਕੀਤਾ ਪਿੰਡ ਮਹਾਲਮ ਦੇ ਵਿੱਚ ਜਿੱਥੇ ਕਿ ਸਾਨੂੰ ਸ਼ਿਕਾਇਤ ਸੀਗੀ ਵੀ ਇੱਥੇ ਕੋਈ ਹੈ ਡਰਗ ਦੀ ਪ੍ਰੋਬਲਮ ਸੋ ਅਸੀਂ ਉਹ ਜਿਹੜੇ ਸਿਲੈਕਟਡ ਕਰ ਸੀਗੇ ਉਹਨਾਂ ਤੇ ਆਪਾਂ ਰੇਡ ਵਗੈਰਾ ਕੀਤੇ thorough ਚੈਕਿੰਗ ਕੀਤੀਆਂ ਤੇ ਉਹਨਾਂ ਨੂੰ ਆਪਾਂ ਵਾਰਨ ਵੀ ਕੀਤਾ ਉਹਨਾਂ ਘਰਾਂ ਨੂੰ ਵੀ ਜੇ ਤੁਸੀਂ ਕਿਤੇ ਵੀ ਇਸ ਸਟੇਟ ਦੇ ਵਿੱਚ ਤੁਹਾਡਾ ਬੰਦਾ ਫੜਿਆ ਗਿਆ ਤੇ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ ਕਾਰਵਾਈ ਵੀ ਕਰਾਂਗੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜੀ ਕਾਰਵਾਈ ਹੈ ਬਿਲਕੁਲ ਸਖਤੋ ਸਖਤ ਐਕਸ਼ਨ ਲਵਾਂਗੇ ਸਾਡਾ ਡਰੱਗ ਪੈਡਲਰ ਡਰੱਗ ਸਮਰ ਵਰ ਨਸ਼ਾ ਤਸਕਰ ਨੇ ਜਿਹੜੇ ਇਹਨਾਂ ਨੂੰ ਐ ਖੁੱਲੀ ਚੇਤਾਵਨੀ ਹੈ ਵੀ ਇਹਨਾਂ ਨੂੰ ਅਸੀਂ ਇਹ ਕੰਮ ਨਹੀਂ ਕਰਨ ਦੇਵਾਂਗੇ ਇੱਕ ਸੋਸਾਇਟੀ ਦੇ ਜਿਹੜੇ ਬਹੁਤ ਵੱਡੇ ਜਿਹੜੇ ਦੁਸ਼ਮਣ ਨੇ ਸੋ ਇਹਨਾਂ ਦੇ ਮਗਰ ਅਸੀਂ ਬਿਲਕੁਲ ਪਏ ਆ ਨਾਲ ਹੀ ਦੂਜੇ ਪਾਸੇ ਸਾਡਾ ਜਿਹੜਾ ਇੱਕ ਅਭਿਆਨ ਅਸੀਂ ਹੋਰ ਸ਼ੁਰੂ ਕੀਤਾ ਪ੍ਰੋਜੈਕਟ ਆਸ ਜਿਹਦੇ ਦੇ ਦਿਨ ਅਸੀਂ ਮੈਂ ਡੀਸੀ ਮੈਡਮ ਹੈਲਥ ਡਿਪਾਰਟਮੈਂਟ ਦੇ ਅਫੀਸਰ ਪਲੱਸ ਸਾਡੇ ਡੀਐਸਪੀ ਸਾਹਿਬਾਨ ਐਸਐਚਓ ਸਾਰੇ ਰਲ ਕੇ ਜਿਹੜੇ ਕਰਦੇ ਆ ਇਹਦੇ ਚ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਿਹੜੇ ਪਬਲਿਕ ਨੂੰ ਅਵੇਅਰ ਕਰ ਰਹੇ ਆ ਵੀ ਜਿਹੜੇ ਬੱਚੇ ਵੀ ਨਸ਼ਾ ਵੀ ਪ੍ਰੋਬਲਮ ਆ ਗਈ ਨਸ਼ੇ ਤੋਂ ਬਿਮਾਰ ਹੋ ਗਏ ਲੈਣ ਦੇ ਆਦੀ ਹੋ ਗਏ ਉਹਨਾਂ ਨੂੰ ਤੁਸੀਂ ਸਾਡੇ ਕੋਲ ਲਿਆਓ ਉਹਨਾਂ ਨੂੰ ਬਿਨਾ ਹਿਜਿਟੇ ਤੁਸੀਂ ਉਹਨਾਂ ਨੂੰ ਆਪਾਂ ਐਡਵਾਈਸ ਕਰਦੇ ਆ ਉਹਨੂੰ ਕਾਉਂਸਲਿੰਗ ਕਰਦੇ ਆ ਵੀ ਉਹਨਾਂ ਨੂੰ ਜਿਹੜੇ ਡੀਡਿਕਸ਼ਨ ਤੇ ਜਿਹੜੇ ਹੋਟਸ ਕਲੀਨਿਕ ਉਹਨਾਂ ਦੇ ਵਿੱਚ ਉਹਦਾ ਟ੍ਰੀਟਮੈਂਟ ਸ਼ੁਰੂ ਕਰੋ ਤਾ ਜੋ ਕਿ ਉਹਦੀ ਹੈਲਥ ਕੋਈ ਹੋਰ ਐਰ ਵਗੈਰ ਚੀਜ਼ਾਂ ਖਾ ਕੇ ਡਿਟੇਰੀਓਰੇਟ ਰੇਟ ਨਾ ਹੋਵੇ ਸੋ ਉਹਦੇ ਵਿੱਚ ਵੀ ਸਾਨੂੰ ਬੜਾ ਵਧੀਆ ਰਿਸਪਾਂਸ ਮਿਲਿਆ ਉਹਦੇ ਵਿੱਚ ਸਾਡੀ ਜਿਹੜੀ ਹੈਲਥ ਟੀਮ ਹੁੰਦੀ ਹੈ ਇਹ ਮੌਕੇ ਦੇ ਉੱਤੇ ਹੀ ਉਹਨਾਂ ਨੂੰ ਜਿਹੜਾ ਕਾਉਂਸਲਿੰਗ ਕਰਕੇ ਉਹਨਾਂ ਦੀ ਰਫ ਐਡਮਿਸ਼ਨ ਕਰਕੇ ਫਿਰ ਨੈਕਸਟ ਸਟੇਜ ਜਾਂ ਸੇਮ ਡੇ ਉਹਨਾਂ ਨੂੰ ਹੋਰਸ ਕਲੀਨਿਕਸ ਵਗੈਰਾ ਉੱਥੇ ਰਜਿਸਟ੍ਰੇਸ਼ਨ ਉਹਨਾਂ ਦੀ ਕਰਾ ਦਿੰਦੇ ਆ ਸੋ ਇਸ ਤਰ੍ਹਾਂ ਕਰਕੇ ਸਾਡਾ ਇਹੀ ਅਪੀਲ ਹੈ ਤੁਹਾਨੂੰ ਤੁਹਾਡੇ ਮਾਧਿਅਮ ਰਾਈ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਆ ਕਿ ਜਿਹੜੇ ਬੱਚੇ ਵੀ ਇਸ ਬਿਮਾਰੀ ਨਾਲ ਜਿਹੜੇ ਪੀੜਿਤ ਹੋ ਚੁੱਕੇ ਨੇ ਉਹਨਾਂ ਦੇ ਇਲਾਜ ਕਰਾਉਣ ਲਈ ਅੱਗੇ ਆਓ ਉਹਨਾਂ ਨੂੰ ਉਹਨਾਂ ਨੂੰ ਕੋਈ ਝਿਜਕਚਾਟ ਨਹੀਂ ਹੋਣੀ ਚਾਹੀਦੀ ਇੱਕ ਦੁੱਧਾ ਇਹ ਵੀ ਵੇਖਿਆ ਵੀ ਬੱਚੇ ਜਿਹੜੇ ਸਾਡੇ ਕੋਲ ਆਣੋਂ ਜਾਂ ਡੀਡਿਕਸ਼ਨ ਸੈਂਟਰਾਂ 'ਚ ਆਉਣੇ ਝੱਕਦੇ ਆ ਉਹਨਾਂ ਨੂੰ ਰਿਕੁਐਸਟ ਹੈ ਕਿ ਸਾਡੇ ਵੱਲੋਂ ਉਹਨਾਂ ਨੂੰ ਕੋਈ ਝੱਕਾ ਨਹੀਂ ਹੋਣਾ ਚਾਹੀਦਾ ਜੇ ਸਾਨੂੰ ਫੋਨ ਕਰ ਨਹੀਂ ਉਹਨਾਂ ਨੂੰ ਲਿਆ ਕੇ ਜੇ ਉਹਨਾਂ ਕੋਈ ਵਹੀਕਲ ਦਾ ਬੰਦੋਬਸਤ ਨਹੀਂ ਹੈ ਕੋਈ ਅਸੀਂ ਉਹਨੂੰ ਖੁਦ ਆਪਦੇ ਵਹੀਕਲਾਂ ਦੇ ਖੜਕੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਜਾਂ ਉਹ ਸੈਂਟਰਾਂਾਂ ਦੀ ਰਜਿਸਟ੍ਰੇਸ਼ਨ ਕਰਾ ਸਕਦੇ ਆ। ਸੋ ਸਾਡੇ ਇਹਨਾਂ ਬੜਾ ਓਪਨ ਹੈ। ਵੇਖੋ ਜਿਹੜੇ ਡੀਡਿਕਸ਼ਨ ਸੈਂਟਰ ਜਾਂ ਰੀਹੈਬ ਸੈਂਟਰ ਸਰਕਾਰ ਵੱਲੋਂ ਬੜੀ ਖੁੱਲ ਕੇ ਫੈਸਿਲਿਟੀ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਲੱਗਦਾ। ਰਜਿਸਟ੍ਰੇਸ਼ਨ ਦਾ ਕੋਈ ਵੀ ਨਹੀਂ ਪੈਸਾ ਲੱਗਦਾ। ਜਦਕਿ ਜੇ ਤੁਸੀਂ ਪ੍ਰਾਈਵੇਟ ਡੀਡਿਕਸ਼ਨ ਸੈਂਟਰ ਜਾਣਾ ਇਹ ਤੁਹਾਡਾ ਘੱਟ 35-40 ਹਜ਼ਾਰ ਰੁਪਏ ਮਹੀਨੇ ਦਾ ਲੱਗਦਾ ਵਾ। ਲੇਕਿਨ ਇੱਥੇ ਕੋਈ ਪੈਸਾ ਨਹੀਂ ਲੱਗਦਾ। ਫ੍ਰੀ ਆਫ ਕਾਸਟ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਤਾਂ ਜਾਂਦਾ। ਸੋ ਸਾਰੇ ਜਿਹੜੇ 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 ਨਸ਼ਾ ਤੋਂ ਜਿਹੜੇ ਪੀੜਿਤ ਹੋ ਚੁੱਕੇ ਨੇ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਜੀ ਅੱਜ ਸਰ ਆਪਣੇ ਜਿਹੜਾ ਦਿਹਾਨੇ ਅਜ ਪਾਰਕ ਤੇ ਵੀ ਤੇ ਅੱਡੇ ਦੇਖੋ ਅਸ ਅੱਜ ਅਹੀਂ ਸਿਟੀ ਫਾਜ਼ਲ ਕਾ ਦੇ ਸਿਲੈਕਟਡ ਜਗ੍ਹਾ ਤੇ ਕੀਤਾ ਉਹ ਬੈਰੋਕੇ ਦਾ ਪਿੰਡ ਸੀਗਾ ਮਹਾਲਮ ਅੱਜ ਇੱਥੇ ਪਾਰਕ ਜਿਹੜਾ ਸਿਟੀ ਦੇ ਵਿੱਚ ਇੱਥੇ ਜਲਵਾੜਬਾਦ ਮੇਨ ਪਾਰਕ ਹੈ ਇੱਥੇ ਸੀਗਾ ਵੀ ਇੱਥੇ ਕੋਈ ਹੈ ਇਹ ਪ੍ਰੋਬਲਮ ਪਹਿਲਾਂ ਇਹਨੂੰ ਇਹਨੂੰ ਆਲਾ ਦੁਆਲਾ ਦਾ ਘੇਰ ਕੇ ਫਿਰੇ ਦੀ ਅਸੀਂ ਚੈੱਕ ਵਗੈਰਾ ਕੀਤੀ ਜਿਹੜੇ ਬੰਦੇ ਆਲੇ ਦੁਆਲੇ ਤੁਰੇ ਫਿਰਦੇ ਉਹਨਾਂ ਨੂੰ ਚੈੱਕ ਕੀਤਾ ਤੋ ਸਾਡਾ ਮਕਸਦ ਇਹੀ ਹੈ ਵੀ ਜਿਹੜੇ ਆਮ ਪਬਲਿਕ ਆਉਂਦੀ ਆ ਉਹਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੋਣਾ ਚਾਹੀਦਾ ਜਿਹੜੇ ਬੰਦੇ ਐਰਗਰ ਆਉਂਦੇ ਆ ਉਹਨਾਂ ਨੂੰ ਸਾਡੀ ਸਖਤ ਵਾਰਨਿੰਗ ਹੈ ਇਹਨਾਂ ਨੂੰ ਕਿਤੇ ਵੀ ਅਸੀਂ ਜਿਹੜਾ ਸਰਫਿਸ ਨਹੀਂ ਹੁੰਦਾ ਉਹ ਰੂਟੀਨ ਚ ਚੈਕਿੰਗ ਰਹੇਗੀ ਸਾਜੀ ਟੀਮ ਚੈਕਿੰਗ ਆਏ ਕਰ ਕਰੀ ਦਾ ਪਾਰਕ ਵਿੱਚ ਹੁਣੇ ਮਿਲਿਆ ਸੀ ਪਤਾ ਵੀ ਪਾਰਕ ਵੀ ਤੁਹਾਨੂੰ ਚੈੱਕ ਕਰਨਾ ਚਾਹੀਦਾ ਅਸੀਂ ਆਗੇ ਦੇ ਆ ਕੇ ਚੈੱਕ ਕੀਤਾ ਇਹਦੇ ਵਿੱਚ ਸਰਨੋਸ਼ਰ ਵਾਲਿਆਂ ਨੂੰ ਕੀ ਹੋਣ ਵਾਰਨਿੰਗ ਲੱਗਦੀ ਹੈ ਦੇਖੋ ਵਾਰਨਿੰਗ ਇਹੀ ਹੈ ਵੀ ਨਸ਼ਾ ਤਸਕਰੀ ਦੇ ਖਿਲਾਫ ਅਸੀਂ ਬਿਲਕੁਲ ਚੱਲ ਰਿਹਾ ਸਾਡੀ ਲਹਿਰ ਬੜੀ ਬੜੀ ਚੱਲ ਰਹੀ ਹੈ ਇਨ੍ਹਾਂ ਦੇ ਖਿਲਾਫ ਅਸੀਂ ਸ਼ਕਤੀ ਨਾਲ ਲੜਝਾਂਗੇ ਨਾ